ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਅੰਮ੍ਰਿਤ ਵੇਲੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਦੀਵਾਨ ਸਜ ਰਿਹਾ ਹੈ। ਸਜੇ ਹੋਏ ਦੀਵਾਨ ਵਿੱਚ ਆਪ ਜੀ ਨੇ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਕੇ, ਅੰਮ੍ਰਿਤ ਬਾਣੀ ਸਰਵਣ ਕਰਕੇ, ਸ੍ਰੀ ਆਸਾ ਕੀ ਵਾਰ ਦੇ ਸ਼ਬਦ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦਾ ਮਹਾਨ ਲਾਹਾ ਪ੍ਰਾਪਤ ਕੀਤਾ, ਆਨੰਦ ਮਾਣਿਆ। ਸਾਧ ਸੰਗਤ, ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੰਮ੍ਰਿਤ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਜੋ ਕਥਾ ਪਿਛਲੇ ਦਿਨਾਂ ਤੋਂ ਆਰੰਭ ਹੋਈ ਹੈ, ਆਪ ਜੀ ਨੇ ਦੋ ਪਦਿਆਂ ਦੀ ਪਹਿਲੀ ਅਸ਼ਟਪਦੀ ਦੇ ਵਿੱਚ ਕਥਾ ਵਿਚਾਰ ਸਰਵਣ ਕੀਤੀ ਹੈ। ਅੱਜ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਹੇ ਭਾਈ, ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਕਰਕੇ, ਪਰਮਾਤਮਾ ਦੇ ਨਾਮ ਜਪਨ ਕਰਕੇ ਸਾਰੀਆਂ ਹੀ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ। ਰਿੱਧੀ ਦਾ ਅਰਥ ਹੈ, ਸਾਧ ਸੰਗਤ, ਅੰਨ ਦੀ ਅਤੋਲਤਾ ਹੋ ਜਾਣੀ। ਸਿੱਧੀ ਦਾ ਅਰਥ ਹੈ ਸ਼ਕਤੀਆਂ ਪ੍ਰਾਪਤ ਹੋ ਜਾਣੀਆਂ। ਵਿਦਵਾਨਾਂ ਨੇ ਲਿਖਿਆ ਹੈ ਕਿ 18 ਤਰ੍ਹਾਂ ਦੀਆਂ ਸਿੱਧੀਆਂ ਹੁੰਦੀਆਂ ਨੇ, ਜਿਸ ਦੇ ਵਿੱਚ ਅਣੂ ਵਰਗੇ ਹੌਲੇ ਹੋ ਜਾਣਾ ਔਰ ਧਰਤੀ ਵਾਂਗੂ ਭਾਰੇ ਬਣ ਜਾਣਾ ਜਾਂ ਦੂਰੋਂ ਸੁਣ ਲੈਣਾ, ਦੂਰੋਂ ਦੇਖ ਲੈਣਾ, ਇਹ ਕਈ ਤਰ੍ਹਾਂ ਦੀਆਂ ਸਿੱਧੀਆਂ ਮੰਨੀਆਂ ਜਾਂਦੀਆਂ ਨੇ ਅਤੇ ਨੌ ਨਿਧੀਆਂ ਹੁੰਦੀਆਂ ਹਨ। ਸਤਿਗੁਰੂ ਮਹਾਰਾਜ ਜੀ ਬਚਨ ਕਰਦੇ, ਭਾਈ, ਪਰਮੇਸ਼ਰ ਦੇ ਸਿਮਰਨ ਕਰਕੇ ਇਹ ਸਾਰੀਆਂ ਹੀ ਦਾਸੀਆਂ ਬਣ ਜਾਂਦੀਆਂ ਨੇ। ਸਿਮਰਨ ਕਰਨ ਵਾਲੇ ਦੇ ਭੈ ਦੇ ਵਿੱਚ, ਹਜ਼ੂਰੀ ਦੇ ਵਿੱਚ ਆ ਜਾਂਦੀਆਂ ਨੇ। ਦਾਸੀਆਂ ਬਣ ਕਰਕੇ ਉਸ ਦੀ ਸੇਵਾ ਕਰਦੀਆਂ ਨੇ।
ਪਰ ਜਿਹੜੇ ਗੁਰਮੁਖ ਹਨ ਉਹ ਆਪਣਾ ਮਨ ਇਹਨਾਂ ਵੱਲ ਨਹੀਂ ਲਾਉਂਦੇ, ਪਰਮਾਤਮਾ ਦੇ ਸਿਮਰਨ ਵਿੱਚ ਭੈ ਵਿੱਚ ਰੱਖਦੇ ਹਨ। ਜਿਸ ਤਰ੍ਹਾਂ ਕੱਲ੍ਹ ਵੀ ਅਸੀਂ ਭਾਈ ਗੜ੍ਹੀਆ ਜੀ ਦਾ ਜੀਵਨ ਸਾਧ ਸੰਗਤ ਸਰਵਣ ਕੀਤਾ ਹੈ। ਸਤਿਗੁਰਾਂ ਨੇ ਬਚਨ ਕੀਤੇ ਹਨ, ਰਿੱਧ ਸਿੱਧ ਅਵਰਾ ਸਾਧ। ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਇਹਨਾਂ ਕਰਕੇ ਪਰਮਾਤਮਾ ਭੁੱਲ ਜਾਂਦਾ ਹੈ ਤੇ ਮਾਇਆ ਦਾ ਹੀ ਸਵਾਦ, ਦੁਨੀਆ ਦਾ ਹੀ ਸਵਾਦ ਸਾਧ ਸੰਗਤ ਉਸ ਜੀਵ ਦੇ ਤਾਈਂ ਹੋ ਜਾਂਦਾ ਹੈ। ਇਸ ਲਈ ਸਤਿਗੁਰੂ ਮਹਾਰਾਜ ਜੀ ਨੇ ਜੋ ਸ਼ਕਤੀ ਹੈ, ਕਰਾਮਾਤ ਹੈ, ਉਸ ਨੂੰ ਗੁਰਬਾਣੀ ਅੰਦਰ ਕਹਿਰ ਕਹਿਣਾ ਕੀਤਾ। ਗੁਰਸਿੱਖ ਵਾਸਤੇ ਇਹ ਵਰਜਿਤ ਹਨ, ਪਰ ਪਰਮਾਤਮਾ ਦੇ ਸਿਮਰਨ ਕਰਕੇ ਸੁਤੇ ਹੀ ਇਹ ਪ੍ਰਾਪਤ ਹੋ ਜਾਂਦੀਆਂ ਨੇ। ਗੁਰਮੁਖਾਂ ਨੂੰ ਇਹ ਆ ਕਰਕੇ ਚਰਨੀ ਲੱਗ ਜਾਂਦੀਆਂ ਨੇ। ਜਿਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਭਾਈ ਸਾਧੂ ਤੇ ਉਹਨਾਂ ਦੇ ਸੁਪੁੱਤਰ ਭਾਈ ਰੂਪ ਚੰਦ ਜੀ, ਉਹਨਾਂ ਤੇ ਬੇਅੰਤ ਹੀ ਬਖਸ਼ਿਸ਼ਾਂ ਕਿਰਪਾ ਕੀਤੀ ਸੀ ਕਿ ਤੁਸੀਂ ਭਾਈ ਇੱਕ ਨਗਰ ਵਸਾਉਣਾ ਕਰੋ ਔਰ ਗੁਰੂ ਘਰ ਦੀ, ਗੁਰੂ ਕੇ ਲੰਗਰਾਂ ਦੀ ਸੇਵਾ ਕਰਨਾ ਕਰੋ। ਭਾਈ ਰੂਪਾ ਨਗਰ ਇਹਨਾਂ ਨੇ ਵਸਾਉਣਾ ਕੀਤਾ ਤੇ ਸਾਧ ਸੰਗਤ ਲੰਗਰਾਂ ਵਾਸਤੇ ਪਿੰਡ ਤੋਂ ਬਾਹਰ ਕਾਮਿਆਂ ਨੂੰ ਲਾ ਕਰਕੇ ਲੱਕੜਾਂ ਵੱਢਣ ਜਾਇਆ ਕਰਦੇ ਸਨ। ਇੱਕ ਸਮੇਂ ਕਹਿੰਦੇ ਜਦੋਂ ਜਿਹੜੀ ਫੌਜ ਸੀ, ਮੁਗਲਾਂ ਦੀ ਫੌਜ ਵਰਹਾਜ ਚੜ੍ਹ ਕਰਕੇ ਜਾ ਰਹੀ ਸੀ ਗੁਰੂ ਸਾਹਿਬ ਤੇ, ਤਾਂ ਉਸ ਸਮੇਂ ਸਾਧ ਸੰਗਤ ਜਦੋਂ ਇਹ ਭਾਈ ਰੂਪੇ ਨਗਰ ਪਹੁੰਚੇ, ਇਹਨਾਂ ਨੇ ਦੇਖਿਆ ਕਿ ਭਾਈ ਰੂਪ ਚੰਦ ਜੀ ਜਿਹੜੇ ਆਪਣੇ ਘਰ ਵਿੱਚੋਂ ਪ੍ਰਸ਼ਾਦਾ ਲੰਗਰ ਤਿਆਰ ਕਰਕੇ, ਟੋਕਰੀ ਵਿੱਚ ਪ੍ਰਸ਼ਾਦੇ ਰੱਖ ਕਰਕੇ ਔਰ ਇੱਕ ਬਾਲਟੀ ਦੇ ਵਿੱਚ ਸਬਜ਼ੀ ਪਾ ਕਰਕੇ ਉੱਥੇ ਉਹਨਾਂ ਕਾਮਿਆਂ ਵਾਸਤੇ ਲਿਜਾ ਰਹੇ ਸਨ। ਤਾਂ ਰਸਤੇ ਦੇ ਵਿੱਚ ਜਿਹੜਾ ਉਹ ਫੌਜ ਦਾ ਦਸਤਾ ਆ ਰਿਹਾ ਸੀ, ਉਹਨਾਂ ਨੇ ਭਾਈ ਰੂਪ ਚੰਦ ਜੀ ਨੂੰ ਰੋਕ ਲੈਣਾ ਕੀਤਾ। ਇਹ ਫੌਜੀ ਭੁੱਖੇ ਸਨ, ਜਦੋਂ ਲਾਹੌਰੋਂ ਤੁਰੇ ਸਨ ਉਸ ਸਮੇਂ ਵੀ ਇਹਨਾਂ ਨੂੰ ਕੁਝ ਛਕਣ ਵਾਸਤੇ ਨਹੀਂ ਮਿਲਿਆ। ਤਾਂ ਇਹਨਾਂ ਨੇ ਭਾਈ ਰੂਪ ਚੰਦ ਜੀ ਤੋਂ ਜਿਹੜੇ ਉਹ ਪ੍ਰਸਾਦੇ ਸਨ, ਸਬਜ਼ੀ ਵਾਲੀ ਬਾਲਟੀ, ਉਹ ਖੋਹਣ ਦੀ ਕੋਸ਼ਿਸ਼ ਕੀਤੀ। ਭਾਈ ਸਾਹਿਬ ਜੀ ਕਹਿਣ ਲੱਗੇ, ਭਾਈ ਜੇ ਤੁਸੀਂ ਇਹ ਪ੍ਰਸਾਦੇ ਖੋਹ ਲਓਗੇ ਤਾਂ ਤੁਹਾਨੂੰ ਪੂਰੀ ਤਰ੍ਹਾਂ ਰੱਜ ਪ੍ਰਾਪਤ ਨਹੀਂ ਆਵੇਗਾ।
ਛਕਣ ਵਾਸਤੇ ਨਹੀਂ ਮਿਲਣਗੇ, ਕਿਉਂਕਿ ਤੁਸੀਂ ਬਹੁਤੇ ਜਾਣੇ ਹੋ। ਜੇ ਤੁਸੀਂ ਮੇਰਾ ਹੁਕਮ ਮੰਨ ਕਰਕੇ ਪੰਗਤ ਬਣਾ ਲਵੋ ਤੇ ਮੈਂ ਗੁਰੂ ਦਾ ਸ਼ਬਦ ਪੜ੍ਹਦਿਆਂ ਤੁਹਾਨੂੰ ਵਰਤਾਵਾਂਗਾ, ਫਿਰ ਤੁਸੀਂ ਸਾਰੇ ਰੱਜ ਜਾਓਗੇ। ਭਾਈ ਰੂਪ ਚੰਦ ਜੀ ਦੇ ਕਹਿਣ ਤੇ ਸਾਰੇ ਫੌਜੀ ਸਾਧ ਸੰਗਤ 300 ਦਾ ਦਸਤਾ ਸੀ, ਪੰਗਤਾਂ ਬਣਾ ਕਰਕੇ ਬੈਠ ਗਏ। ਤਾਂ ਭਾਈ ਰੂਪ ਚੰਦ ਜੀ ਨੇ ਸਤਿਗੁਰੂ ਮਹਾਰਾਜ ਜੀ ਦਾ ਨਾਮ ਜਪਦਿਆਂ, ਸਤਿਨਾਮ ਵਾਹਿਗੁਰੂ ਕਹਿੰਦਿਆਂ ਉਹਨਾਂ ਸਾਰਿਆਂ ਨੂੰ ਪ੍ਰਸਾਦੇ ਵਰਤਾ ਦਿੱਤੇ, ਉਹਨਾਂ ਨੂੰ ਸਾਰਿਆਂ ਨੂੰ ਸਬਜ਼ੀ ਵਰਤਾ ਦਿੱਤੀ। ਫਿਰ ਵੀ ਉਹ ਵੱਧ ਗਈ। ਉਹ ਫਿਰ ਵੀ ਸਾਧ ਸੰਗਤ ਜਿਹੜੀ ਵਧੀ ਹੋਈ ਸਬਜ਼ੀ ਸੀ ਜਾਂ ਪ੍ਰਸਾਦੇ ਸਨ, ਉਹ ਭਾਈ ਸਾਹਿਬ ਜੀ ਨੇ ਜਿਹੜੇ ਕਾਮੇ ਬਾਹਰ ਲੱਕੜਾਂ ਵੱਢਣ ਦਾ ਕੰਮ ਕਰ ਰਹੇ ਸਨ, ਉਹਨਾਂ ਨੂੰ ਜਾ ਕਰਕੇ ਵੀ ਛਕਾ ਦਿੱਤੀ। ਭਾਵ ਰਿੱਧੀ ਦੇ ਕਾਰਨ ਅੰਨ ਦੀ ਅਤੋੜਕਾ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਜਿਹੜੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਕਰਦੇ ਨੇ ਸਾਧ ਸੰਗਤ, ਉਹਨਾਂ ਨੂੰ ਸਾਰੀਆਂ ਹੀ ਰਿੱਧੀਆਂ ਪ੍ਰਾਪਤ ਹੋ ਜਾਂਦੀਆਂ ਨੇ, ਸਿੱਧੀਆਂ ਪ੍ਰਾਪਤ ਹੋ ਜਾਂਦੀਆਂ, ਨੌ ਨਿਧੀਆਂ ਉਹਨਾਂ ਦੇ ਚਰਨੀ ਆ ਕਰਕੇ ਲੱਗ ਜਾਂਦੀਆਂ ਨੇ। ਜਿਸ ਤਰ੍ਹਾਂ ਸਾਧ ਸੰਗਤ ਸੰਤ ਸੰਗਤ ਸਿੰਘ ਜੀ ਕਮਾਲੀ ਵਾਲੇ ਮਹਾਂਪੁਰਖ ਹੋਏ ਨੇ। ਇਹਨਾਂ ਮਹਾਂਪੁਰਖਾਂ ਨੇ ਸਾਹ ਜਵਾਣੇ ਵਾਲੇ ਮਹਾਂਪੁਰਖ ਫਤਿਹ ਚੰਦ ਜਿਹੜੇ ਸੇਵਾ ਪੰਥੀ ਮਹਾਂਪੁਰਖ ਹੋਏ ਨੇ, ਉਹਨਾਂ ਦੇ ਕੋਲੋਂ ਇਸ ਬਾਣੀ ਦੇ ਅਰਥ ਸੁਣੇ ਸਨ। ਔਰ ਇਹ ਮਹਾਂਪੁਰਖ ਫਿਰ ਸਾਧ ਸੰਗਤ ਟੋਭਾ ਟੇਕ ਸਿੰਘ ਉੱਥੇ ਆ ਕਰਕੇ ਗੁਰੂ ਘਰ ਦੇ ਵਿੱਚ ਕਥਾ ਕਰਿਆ ਕਰਦੇ। ਸੰਤ ਸੰਗਤ ਸਿੰਘ ਜੀ ਕਮਾਲੀ ਵਾਲੇ ਮਹਾਂਪੁਰਖ। ਇੱਕ ਦਿਨ ਇਹ ਮਹਾਂਪੁਰਖ ਕਥਾ ਕਰਕੇ ਬਾਹਰ ਆਏ ਤਾਂ ਇੱਕ ਮੁਸਲਮਾਨ ਵੀਰ ਉਹ ਮਹਾਂਪੁਰਖਾਂ ਦੇ ਚਰਨੀ ਡਿੱਗ ਪਿਆ। ਕਹਿਣ ਲੱਗਿਆ, ਮਹਾਂਪੁਰਖੋ, ਮੈਂ ਇੱਕ ਗਰੀਬ ਮੁਸਲਮਾਨ ਹਾਂ, ਮੈਂ ਦੁਖੀ ਹੋ ਕਰਕੇ ਇੱਥੇ ਆਇਆ ਹਾਂ। ਰਾਤ ਦੇ ਸਮੇਂ ਮੈਂ ਇੱਕ ਮਸਜਿਦ ਵਿੱਚ ਗਿਆ ਸੀ। ਮਸਜਿਦ ਵਿੱਚ ਜਿਹੜੇ ਉੱਥੇ ਮਜ਼ਾਰ ਹਨ, ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਮੈਨੂੰ ਕੁਝ ਛਕਣ ਵਾਸਤੇ ਪ੍ਰਸ਼ਾਦਾ ਦੇ ਦਿਆ ਕਰੋ, ਲੰਗਰ ਦੇ ਦਿਓ ਤੇ ਰਹਿਣ ਵਾਸਤੇ ਕੋਈ ਮੰਜਾ ਦੇ ਦਿਓ। ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੋਈ ਘਰ-ਬਾਰ ਨਹੀਂ ਹੈ। ਤਾਂ ਉਹਨਾਂ ਮਸਜਿਦ ਦੇ ਮਜ਼ਾਰਾਂ ਨੇ ਮੈਨੂੰ ਨਾ ਹੀ ਕੁਝ ਖਾਣ ਵਾਸਤੇ ਦਿੱਤਾ ਤੇ ਨਾ ਹੀ ਰਹਿਣ ਵਾਸਤੇ ਥਾਂ ਦਿੱਤੀ। ਫਿਰ ਮੈਂ ਉੱਥੋਂ ਰਾਤ ਦੇ ਸਮੇਂ ਗੁਰੂ ਘਰ ਆ ਗਿਆ। ਗੁਰਦੁਆਰਾ ਸਾਹਿਬ ਵਿੱਚ ਇੱਕ ਸਿੱਖ ਨੇ ਬੜੇ ਪਿਆਰ ਨਾਲ ਮੈਨੂੰ ਪ੍ਰਸਾਦਾ ਵੀ ਛਕਾਇਆ ਤੇ ਰਹਿਣ ਵਾਸਤੇ, ਰਾਤ ਨੂੰ ਸੌਣ ਵਾਸਤੇ ਇੱਕ ਮੰਜਾ ਦੇ ਦਿੱਤਾ। ਮਹਾਂਪੁਰਖੋ, ਮੈਂ ਆਪਣੀ ਇਸਤਰੀ ਦੇ ਨਾਲ ਇੱਥੇ ਮੈਂ ਆਪ ਜੀ ਦੇ ਰਸਨਾ ਤੋਂ ਅੱਜ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਲਾਮ ਨੂੰ ਸੁਣਿਆ, ਮੇਰੇ ਮਨ ਨੂੰ ਸ਼ਾਂਤੀ ਆ ਗਈ। ਇਹ ਕਹਿਣ ਲੱਗਿਆ, ਮਹਾਂਪੁਰਖੋ, ਹੁਣ ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੀ ਇਹ ਜਿਹੜੀ ਗਰੀਬੀ ਹੈ, ਦੁੱਖ ਦਾ ਸਮਾਂ ਹੈ, ਇਹ ਟਲ ਜਾਵੇ, ਮੇਰੇ ਤੇ ਇੰਨੀ ਕਿਰਪਾ ਕਰ ਦਿਓ। ਤਾਂ ਮਹਾਂਪੁਰਖ ਕਹਿੰਦੇ, ਭਾਈ ਫਿਰ ਤੂੰ ਇਸ ਤਰ੍ਹਾਂ ਕਰਿਆ ਕਰ, ਅਸੀਂ ਤੈਨੂੰ ਇੱਕ ਕਲਾਮ ਲਿਖ ਕੇ ਦਿੰਦੇ ਹਾਂ, ਇਹਦਾ ਅੱਠੇ ਪਹਿਰ ਤੂੰ ਅਭਿਆਸ ਕਰਦੇ ਰਹਿਣਾ, ਪੜ੍ਹਦੇ ਰਹਿਣਾ। ਮਹਾਂਪੁਰਖਾਂ ਨੇ ਇਸ ਦੇ ਤਾਈਂ ਸਾਧ ਸੰਗਤ ਇਹ ਵਾਲੀ ਪੰਕਤੀ ਜਿਹੜੀ ਅੱਜ ਵਿਚਾਰ ਚੱਲ ਰਹੀ ਹੈ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਉਰਦੂ ਦੇ ਵਿੱਚ ਲਿਖ ਕਰਕੇ ਦੇਣਾ ਕੀਤੀ। ਤਾਂ ਉਸ ਮੁਸਲਮਾਨ ਨੇ ਸਾਧ ਸੰਗਤ ਮਹਾਂਪੁਰਖਾਂ ਦਾ ਹੁਕਮ ਮੰਨ ਕੇ ਇਹ ਪੰਕਤੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। 3 ਦਿਨ ਬਤੀਤ ਹੋਏ। ਇਸ ਪੰਕਤੀ ਦੇ ਅਭਿਆਸ ਕਰਦਿਆਂ 3 ਦਿਨ ਬਤੀਤ ਹੋ ਗਏ। ਜਦੋਂ ਸਵੇਰ ਦਾ ਸਮਾਂ ਆਇਆ ਚੌਥੇ ਦਿਨ, ਉੱਥੇ ਇੱਕ ਜਿਹੜਾ ਸੂਬੇਦਾਰ ਫੌਜੀ ਬੜਾ ਅਮੀਰ ਸੀ, ਸਰਦਾਰ ਸੀ, ਉਹ ਮੱਥਾ ਟੇਕਣ ਵਾਸਤੇ ਆਇਆ। ਜਦੋਂ ਬਾਹਰ ਆਇਆ ਤੇ ਇਹਨੂੰ ਪੁੱਛਣ ਲੱਗਿਆ ਵੀ ਤੂੰ ਕੌਣ ਹੈ, ਰੋਜ਼ਾਨਾ ਹੀ ਇੱਥੇ ਬੈਠਾ ਰਹਿੰਦਾ ਦਰਵਾਜ਼ੇ ਤੇ, ਤੂੰ ਕੌਣ ਹੈ? ਇਹ ਕਹਿਣ ਲੱਗਿਆ, ਮੇਰਾ ਨਾਮ ਹੈ ਅਬਦੁਲ ਕਰੀਮ, ਮੈਂ ਜਲੰਧਰੀ ਅਰਾਈਂ ਹਾਂ, ਦੁਖੀ ਹੋ ਕਰਕੇ, ਕੰਗਾਲ ਹੋ ਕਰਕੇ ਇੱਧਰ ਆਇਆ, ਤਾਂ ਮਹਾਂਪੁਰਖਾਂ ਨੇ ਮੈਨੂੰ ਇਹ ਪੰਕਤੀ ਦਿੱਤੀ ਹੈ ਵੀ ਤੂੰ ਪੜ੍ਹਿਆ ਕਰ, ਮੈਨੂੰ ਕੰਮ ਦੀ ਭਾਲ ਹੈ, ਮੇਰੇ ਤੇ ਖੁਦਾ ਰਹਿਮਤ ਕਰੇ, ਮੇਰਾ ਜੋ ਕੰਮ ਦਾ, ਮੇਰੀ ਕਿਸਮਤ ਦਾ ਦਰਵਾਜ਼ਾ ਖੁੱਲ੍ਹ ਜਾਵੇ। ਤਾਂ ਉਸ ਸਮੇਂ ਸਾਧ ਸੰਗਤ ਉਹ ਕਹਿਣ ਲੱਗਿਆ ਵੀ ਮੈਨੂੰ ਵੀ ਕਿਸੇ ਨੌਕਰ ਦੀ ਜ਼ਰੂਰਤ ਹੈ, ਆਪਣੇ ਖੇਤਾਂ ਦੇ ਵਿੱਚ ਇੱਕ ਨੌਕਰ ਦੀ ਜ਼ਰੂਰਤ ਹੈ, ਤੇ ਜੇ ਤੂੰ ਮੇਰੇ ਕੋਲ ਹੀ ਨੌਕਰੀ ਕਰ ਲਵੇਂ ਤੇ ਮੈਂ ਤੈਨੂੰ 60 ਰੁਪਈਏ ਦੇ ਦਿਆ ਕਰਾਂਗਾ। 1899 ਈਸਵੀ ਦੀ ਇਹ ਗੱਲ ਹੈ, ਇਸ ਦੇ ਆਸ-ਪਾਸ। ਦੇਖੋ ਉਦੋਂ 60 ਰੁਪਏ ਦਾ ਕਿੰਨਾ ਮੁੱਲ ਸੀ। ਇਹ ਸੂਬੇਦਾਰ ਕਹਿਣ ਲੱਗਿਆ ਵੀ ਮੈਂ ਤੈਨੂੰ 60 ਰੁਪਈਏ ਮਹੀਨਾ ਦੇ ਦਿਆ ਕਰਾਂਗਾ, ਤੂੰ ਮੇਰੇ ਕੋਲ ਨੌਕਰੀ ਕਰ ਲਿਆ ਕਰ। ਤਾਂ ਉਸ ਦਿਨ ਤੋਂ ਸਾਧ ਸੰਗਤ ਇਸ ਨੇ ਇਸ ਸੂਬੇਦਾਰ ਦੇ ਕੋਲ ਨੌਕਰੀ ਸ਼ੁਰੂ ਕਰ ਦਿੱਤੀ। ਦੇਖੋ ਅਜੇ 3 ਦਿਨ ਹੀ ਹੋਏ ਸਨ ਬਾਣੀ ਦੇ ਇਸ ਅਭਿਆਸ ਨੂੰ ਕਰਦਿਆਂ, ਇਸ ਪੰਕਤੀ ਨੂੰ ਪੜ੍ਹਦਿਆਂ 3 ਦਿਨ ਹੋਏ ਸਨ, ਇਸ ਨੂੰ ਨੌਕਰੀ ਮਿਲ ਗਈ। ਤੇ ਇਸ ਨੇ ਬੜੇ ਧਿਆਨ ਦੇ ਨਾਲ ਇਹ ਜਿਹੜਾ ਸਾਰਾ ਕਾਰਜ ਸੀ ਕਰਨਾ ਕੀਤਾ, ਖੇਤਾਂ ਦੇ ਵਿੱਚ ਨੌਕਰਾਂ ਤੋਂ ਕੰਮ ਕਰਾਉਣਾ ਕੀਤਾ।
ਬੜੇ ਪ੍ਰੇਮ ਦੇ ਨਾਲ ਤੁਰਨਾ ਫਿਰਨਾ, ਧਿਆਨ ਰੱਖਣਾ ਤੇ ਇਸ ਪੰਕਤੀ ਦਾ ਪਾਠ ਕਰਦੇ ਰਹਿਣਾ। ਸਮਾਂ ਐਸਾ ਬਣਿਆ ਕਿ ਜਿਹੜਾ ਉਹ ਸਰਦਾਰ ਸੀ, ਜਦੋਂ ਉਹਦੀਆਂ ਫਸਲਾਂ ਪੱਕੀਆਂ ਤੇ ਵਾਢੀ ਹੋਈ, ਫਿਰ ਉਸ ਸਮੇਂ ਉਸਨੇ ਦੇਖਿਆ ਵੀ ਮੇਰੀਆਂ ਫਸਲਾਂ 'ਚੋਂ ਅੱਗੇ ਨਾਲੋਂ ਬਹੁਤ ਗੁਣਾ ਮੈਨੂੰ ਨਫਾ ਹੋਇਆ। ਬੜਾ ਖੁਸ਼ ਹੋਇਆ। ਇਸ ਮੁਸਲਮਾਨ ਨੂੰ ਕਹਿਣ ਲੱਗਿਆ ਵੀ ਤੇਰੇ ਹੱਥਾਂ ਵਿੱਚ ਕਰਾਮਾਤ ਹੈ, ਮੇਰੀਆਂ ਖੇਤੀਆਂ ਵੀ, ਮੇਰੀਆਂ ਫਸਲਾਂ ਵੀ ਸੋਨਾ ਬਣ ਗਈਆਂ। ਤਾਂ ਇਸ ਤਰ੍ਹਾਂ ਸਾਧ ਸੰਗਤ ਕੁਝ ਸਮਾਂ ਹੋਰ ਲੰਘਿਆ। ਇਸ ਅਬਦੁਲ ਕਲਾਮ ਨੇ ਫਿਰ ਇਸ ਜ਼ਿਮੀਂਦਾਰ ਤੋਂ 1000 ਰੁਪਈਆ ਉਧਾਰ ਲੈਣਾ ਕੀਤਾ ਤੇ ਆਪਣੀ ਖੇਤੀ ਆਰੰਭ ਕਰ ਲੈਣਾ ਕੀਤਾ। 1000 ਰੁਪਈਆ ਲੈ ਕਰਕੇ ਨਾਲੇ ਉਹਦੀ ਖੇਤੀ ਉਹਦਾ ਨੌਕਰ ਬਣ ਕਰਕੇ ਪੂਰੇ ਧਿਆਨ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ, ਨਾਲੇ ਆਪਣਾ 1000 ਰੁਪਈਆ ਲੈ ਕਰਕੇ ਹੋਰ ਖੇਤ ਠੇਕੇ 'ਤੇ ਲੈ ਲੈਣਾ। ਤੇ ਇਸ ਤਰ੍ਹਾਂ ਮਿਹਨਤ ਕਰਦਿਆਂ ਕਰਦਿਆਂ ਇਸ ਨੇ ਜਿਹੜੇ ਉਹਦੇ ਪੈਸੇ ਸਨ ਉਹ ਵੀ ਵਾਪਸ ਕਰ ਦਿੱਤੇ ਤੇ ਆਪਣੇ ਵੀ 2000 ਰੁਪਈਆ ਵੱਟ ਲੈਣਾ ਕੀਤਾ। ਸਮਾਂ ਲੰਘਦਾ ਗਿਆ, ਇਹਦੇ ਕੋਲ 4 ਮਰੱਬੇ ਜ਼ਮੀਨ ਜੁੜ ਗਈ ਔਰ ਘਰ ਦੇ ਵਿੱਚ ਵੀ ਬਹੁਤ ਸੁੱਖ ਬਣ ਗਏ। ਫਿਰ ਇਹ ਮਹਾਂਪੁਰਖਾਂ ਕੋਲ ਆਇਆ, ਕਹਿਣ ਲੱਗਿਆ, ਮਹਾਂਪੁਰਖੋ, ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਕਲਾਮ ਦੇਣਾ ਕੀਤਾ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਜਿਹਦੀ ਬਰਕਤ ਦੇ ਨਾਲ ਮੇਰੇ ਘਰੋਂ ਕੰਗਾਲਤਾ ਗਰੀਬੀ ਚੱਕੀ ਗਈ, ਮੇਰੇ ਘਰ ਦੇ ਵਿੱਚ ਇੰਨੀ ਮਾਇਆ ਆ ਗਈ, ਹੁਣ ਮੇਰੇ ਕੋਲ 4 ਮਰੱਬੇ ਦਾ ਜ਼ਮੀਨ ਹੈ, ਮੇਰੇ ਘਰ ਦੇ ਵਿੱਚ ਬੱਚੇ ਖੇਡਦੇ ਨੇ, ਵਾਹਿਗੁਰੂ ਦੀਆਂ ਬੜੀਆਂ ਬਖਸ਼ਿਸ਼ਾਂ ਨੇ। ਹੁਣ ਇਸ ਤਰ੍ਹਾਂ ਕਿਰਪਾ ਕਰੋ ਕਿ ਮੇਰਾ ਇਹ ਜਨਮ ਵੀ ਸਫਲ ਹੋ ਜਾਵੇ, ਪਰਲੋਕ ਵਿੱਚ ਵੀ ਮੈਨੂੰ ਇੱਜ਼ਤ ਪ੍ਰਾਪਤ ਹੋਵੇ। ਤਾਂ ਮਹਾਂਪੁਰਖਾਂ ਨੇ ਬਚਨ ਕੀਤਾ, ਭਾਈ ਅੰਮ੍ਰਿਤ ਵੇਲੇ ਤੂੰ ਇਸ ਪੰਕਤੀ ਦਾ ਪਾਠ ਕਰਿਆ ਕਰ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਔਰ ਸ਼ਾਮ ਨੂੰ ਜਦੋਂ ਸੌਣਾ ਹੈ ਉਸ ਸਮੇਂ ਇਹ ਪੜ੍ਹਿਆ ਕਰ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭੂ ਦੇ ਸਿਮਰਨ ਕਰਕੇ ਸਾਰੇ ਗਿਆਨ ਪ੍ਰਾਪਤ ਹੁੰਦੇ ਨੇ, ਸਾਰੇ ਧਿਆਨ ਪ੍ਰਾਪਤ ਹੁੰਦੇ ਨੇ ਔਰ ਜਿਹੜੀ ਤੱਤ ਵਾਲੀ ਬੁੱਧੀ ਪ੍ਰਾਪਤ ਹੋ ਜਾਂਦੀ ਹੈ। ਤਾਂ ਉਸ ਦਿਨ ਤੋਂ ਸਾਧ ਸੰਗਤ ਇਸ ਤੇ ਬੜੀ ਕਿਰਪਾ ਹੋ ਗਈ। ਸਤਿਗੁਰੂ ਮਹਾਰਾਜ ਬਚਨ ਕਰਦੇ ਨੇ, ਭਾਈ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਨੂੰ ਸਾਰੀਆਂ ਰਿੱਧੀਆਂ, ਸਾਰੀਆਂ ਸਿੱਧੀਆਂ ਤੇ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ। ਆਮ ਕਰਕੇ ਲੋਕ ਇਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਬੜੇ ਸਾਧਨ ਕਰਦੇ ਨੇ, ਕਠਿਨ ਸਾਧਨ ਕਰਦੇ ਨੇ, ਪਰ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਇਹ ਸਿੱਧੀਆਂ।
ਸੌਖਿਆਂ ਹੀ ਪ੍ਰਾਪਤ ਹੋ ਜਾਂਦੀਆਂ ਹਨ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪਰਮੇਸ਼ਰ ਦੇ ਸਿਮਰਨ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਕਿ ਭਾਈ ਗਿਆਨ ਦੀ ਪ੍ਰਾਪਤੀ ਹੋ ਜਾਂਦੀ। ਗਿਆਨ ਕੀ ਹੈ? ਨਿਰਗੁਣ ਦਾ ਗਿਆਨ, ਨਿਰਗੁਣ ਸਰੂਪ ਪਰਮਾਤਮਾ, ਜਿਸ ਨੂੰ ਸਤਿਗੁਰੂ ਜੀ ਨੇ ਬਚਨ ਕੀਤੇ, ਚੱਕਰ ਚਿਹਨ ਅਰ ਵਰਣ ਜਾਤ ਅਰ ਪਾਤ ਨਹਿ ਜਿਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਏਹ। ਜਿਸ ਪਰਮਾਤਮਾ ਦਾ ਕੋਈ ਰੂਪ ਰੰਗ ਆਕਾਰ ਨਹੀਂ ਹੈ, ਕੋਈ ਰੇਖਾ ਨਹੀਂ ਹੈ, ਉਹਦਾ ਗਿਆਨ ਪ੍ਰਾਪਤ ਹੋ ਜਾਣਾ ਸਾਧ ਸੰਗਤ। ਉਹ ਪਰਮਾਤਮਾ ਸਭ ਥਾਵਾਂ ਤੇ ਹੈ, ਸਾਰਿਆਂ ਦੇ ਹਿਰਦੇ ਵਿੱਚ ਹੈ, ਸਾਰਿਆਂ ਦੀ ਪ੍ਰਤਿਪਾਲਨਾ ਕਰਨ ਵਾਲਾ ਹੈ, ਸਾਰਿਆਂ ਦਾ ਮਾਲਕ ਹੈ। ਮਹਾਰਾਜ ਨੇ ਬਚਨ ਕੀਤੇ ਨਾ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਸਾਰਿਆਂ ਦੀ ਪ੍ਰਤਪਾਲਨਾ ਕਰਦਾ ਹੈ ਉਹ ਪਰਮਾਤਮਾ ਜਿਹੜਾ ਜੀਵਾਂ ਨੂੰ ਜਨਮ ਤੋਂ ਪਹਿਲਾਂ ਹੀ ਉਹਨਾਂ ਦੀ ਰੋਜੀ ਸੰਸਾਰ ਅੰਦਰ ਭੇਜ ਦਿੰਦਾ। ਦੇਖੋ, ਜੀਵ ਦਾ ਜਨਮ ਬਾਅਦ ਵਿੱਚ ਹੁੰਦਾ ਹੈ, ਪਹਿਲਾਂ ਉਹਦੀ ਰੋਜੀ ਸੰਸਾਰ ਵਿੱਚ ਆ ਜਾਂਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਨਿਰਗੁਣ ਸਰੂਪ ਦਾ ਗਿਆਨ ਹੈ ਤੇ ਸਰਗੁਣ ਸਰੂਪ ਦਾ ਧਿਆਨ। ਸਰਗੁਣ ਕੀ ਹੈ? ਜਿੰਨਾ ਵੀ ਸੰਸਾਰ ਦਿਸਦਾ ਹੈ ਪਰਮਾਤਮਾ ਤੋਂ ਬਣਿਆ, ਜਿਹਦੇ ਵਿੱਚ ਤਿੰਨ ਗੁਣ ਨੇ। ਇਹ ਤਿੰਨਾਂ ਗੁਣਾਂ ਤੋਂ ਬਣਿਆ ਸੰਸਾਰ ਹੈ। ਇਹਦੇ ਵਿੱਚ ਪਰਮਾਤਮਾ ਨੂੰ ਦੇਖਣਾ, ਪਰਮਾਤਮਾ ਕਿਸ ਤਰ੍ਹਾਂ ਜੀਵਾਂ ਵਿੱਚ ਮਿਲਿਆ ਹੋਇਆ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਹਰ ਰੰਗੀ ਕਰ ਮਾਣ। ਇਹ ਧਿਆਨ ਲਾਉਣਾ, ਆਪਣੇ ਅੰਦਰ ਆਪਣੇ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਰੋਕ ਕਰਕੇ, ਮਨ ਦੀ ਇਕਾਗਰਤਾ ਕਰਕੇ ਉਸ ਵਾਹਿਗੁਰੂ ਦੇ ਸਰੂਪ ਵਿੱਚ ਧਿਆਨ ਲਾਉਣਾ, ਤਤ ਬੁੱਧ ਤੇ ਤਤ ਵਾਲੀ ਬੋਧ ਪ੍ਰਾਪਤ ਹੋ ਜਾਂਦੀ ਹੈ। ਤਤ ਕਹਿੰਦੇ ਨੇ ਸਾਧ ਸੰਗਤ ਸਿਧਾਂਤ ਨੂੰ ਕਿ ਪਰਮਾਤਮਾ ਹੀ ਅੰਤ ਤੱਕ ਰਹਿਣ ਵਾਲਾ ਹੈ, ਪਰਮਾਤਮਾ ਹੀ ਆਦਿ ਵਿੱਚ ਸੀ, ਅੰਤ ਨੂੰ ਵੀ ਉਹੀ ਰਹਿਣ ਵਾਲਾ ਹੈ। ਇਸ ਬੋਧ ਨੂੰ ਪ੍ਰਾਪਤ ਕਰ ਲੈਣਾ ਉਹ ਹੈ ਤਤ ਬੁੱਧੀ, ਉਹਨਾਂ ਗੁਰਮੁਖਾਂ ਨੂੰ ਪ੍ਰਾਪਤ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪਰਮੇਸ਼ਰ ਦੇ ਸਿਮਰਨ ਕਰਕੇ ਸਾਰੇ ਜਪ ਹੋ ਜਾਂਦੇ ਨੇ, ਸਾਰੇ ਤਪ ਹੋ ਜਾਂਦੇ ਨੇ, ਸਾਰੀਆਂ ਪੂਜਾ ਹੋ ਜਾਂਦੀ। ਵਿਦਵਾਨਾਂ ਨੇ ਸਾਧ ਸੰਗਤ ਤਿੰਨ ਤਰ੍ਹਾਂ ਦੇ ਜਪ ਮੰਨੇ ਨੇ, ਰਾਜਸੀ, ਤਾਮਸੀ, ਸਾਤਵਿਕੀ। ਇੱਕ ਸਾਤਵਿਕੀ ਤਪ ਹੁੰਦੇ ਨੇ, ਇੱਕ ਸਾਧ ਸੰਗਤ ਰਾਜਸੀ ਤਪ ਹੁੰਦੇ ਨੇ ਔਰ ਇੱਕ ਰਾਜਸੀ ਤੇ ਤਾਮਸੀ ਤਪ ਹੁੰਦੇ ਨੇ। ਤਿੰਨ ਤਰ੍ਹਾਂ ਦੇ ਜਪ ਨੇ, ਤਿੰਨ ਤਰ੍ਹਾਂ ਦੇ ਤਪ ਨੇ।
ਜਿਹੜੇ ਲੋਕ ਸਾਧ ਸੰਗਤ ਕਿਸੇ ਨੂੰ ਦੁੱਖ ਦੇਣ ਵਾਸਤੇ ਜਪ ਕਰਦੇ ਨੇ, ਕੋਈ ਕਹਿੰਦਾ ਮੈਂ ਫਲਾਨਾ ਚਲੀਸਾ ਕੱਢ ਲਿਆ, ਕੋਈ ਕਹਿੰਦਾ ਮੈਂ ਫਲਾਨਾ, ਇਸ ਤਰ੍ਹਾਂ ਕਈ ਲੋਕ ਕਰਦੇ ਨੇ ਨਾ, ਉਹ ਕਹਿੰਦੇ ਨੇ ਤਾਮਸੀ ਜਪ। ਇੱਕ ਹੁੰਦੇ ਨੇ ਸਾਧ ਸੰਗਤ ਜਪ ਆਪਣੀ ਵਡਿਆਈ ਵਾਸਤੇ, ਵੀ ਮੇਰੀ ਵਡਿਆਈ ਹੋਵੇ, ਮੈਨੂੰ ਧਨ ਪ੍ਰਾਪਤ ਹੋਵੇ, ਸੁੱਖ ਪ੍ਰਾਪਤ ਹੋਣ, ਜਿਹੜਾ ਉਹ ਜਪ ਕਰਨਾ ਉਹ ਹੁੰਦਾ ਰਾਜਸੀ ਜਪ। ਇੱਕ ਹੁੰਦਾ ਮੇਰੇ ਮਨ ਦੀ ਸ਼ਾਂਤੀ ਹੋਵੇ, ਮੈਨੂੰ ਆਪਣੇ ਸਰੂਪ ਦੀ ਸੋਝੀ ਪ੍ਰਾਪਤ ਹੋਵੇ, ਮੈਨੂੰ ਗਿਆਨ ਪ੍ਰਾਪਤ ਹੋਵੇ, ਉਹ ਜਿਹੜਾ ਜਪ ਕਰਨਾ ਹੈ ਉਹ ਸਾਤਵਿਕ ਜਪ ਕਹਾਉਂਦਾ। ਤਿੰਨ ਤਰ੍ਹਾਂ ਦੇ ਤਪ ਹੁੰਦੇ ਨੇ। ਇੱਕ ਹੁੰਦਾ ਤਪ ਤਾਮਸੀ ਤਪ, ਜਿਹਦੇ ਵਿੱਚ ਲੋਕ ਸਾਧ ਸੰਗਤ ਭੁੱਖੇ ਰਹਿੰਦੇ ਨੇ, ਪੁੱਠੇ ਲਟਕਦੇ ਨੇ, ਧੂਣੀਆਂ ਤਪਾਉਂਦੇ ਨੇ, ਜਲ ਧਾਰੇ ਕਰਦੇ ਨੇ। ਇਹ ਜਿਹੜਾ ਤਪ ਹੈ ਇਹ ਤਾਮਸੀ ਤਪ ਕਹਾਉਂਦਾ ਹੈ। ਇੱਕ ਹੁੰਦਾ ਆਪਣੇ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਰੋਕਣ ਵਾਸਤੇ ਜਿਹੜਾ ਤਪ ਕਰਨਾ ਹੈ, ਅੱਖਾਂ ਨੂੰ ਬੁਰਾ ਨਹੀਂ ਦੇਖਣ ਦੇਣਾ, ਕੰਨਾਂ ਨਾਲ ਮਾੜਾ ਸੁਣਨਾ ਨਹੀਂ, ਪੈਰਾਂ ਨਾਲ ਮਾੜੇ ਪਾਸੇ ਨਹੀਂ ਜਾਣਾ। ਇਸ ਤਰ੍ਹਾਂ ਆਪਣੇ ਇੰਦਰੀਆਂ ਨੂੰ, ਗਿਆਨ ਇੰਦਰੇ ਤੇ ਕਰਮ ਇੰਦਰੇ, ਉਹਨਾਂ ਨੂੰ ਰੋਕ ਕੇ ਰੱਖਣਾ ਵਿਸ਼ਿਆਂ ਵੱਲੋਂ, ਇਹ ਸਾਧ ਸੰਗਤ ਰਾਜਸੀ ਤਪ ਕਹਾਉਂਦਾ ਹੈ। ਇੱਕ ਸਾਧ ਸੰਗਤ ਵਿੱਚ ਆ ਕਰਕੇ ਮਨ ਨੂੰ ਰੋਕਣਾ। ਜਿਹੜੇ ਰਾਜਸੀ ਤਪ ਕਰਦੇ ਨੇ ਉਹਨਾਂ ਦਾ ਮਨ ਕੰਟਰੋਲ ਵਿੱਚ ਨਹੀਂ ਹੁੰਦਾ, ਕਿਉਂਕਿ ਉਹ ਦੁਨਿਆਵੀ ਸਾਧਨ ਕਰਦੇ ਨੇ। ਪਰ ਜਿਹੜਾ ਸੰਤ ਸੰਗਤ ਵਿੱਚ ਆ ਕੇ ਕੀਰਤਨ ਸੁਣਨਾ, ਕਥਾ ਸੁਣਨੀ ਹੈ, ਵਾਹਿਗੁਰੂ ਦੇ ਗੁਣ ਗਾਉਣੇ ਨੇ, ਜਿਹਦੇ ਨਾਲ ਭੂਲਾ ਮਨ ਸਮਝੈ ਗੁਰ ਸ਼ਬਦ। ਜਿਹੜਾ ਮਨ ਸੰਸਾਰ ਵਿੱਚ ਪਰਮਾਤਮਾ ਤੋਂ ਭੁੱਲਿਆ ਹੋਇਆ ਹੈ, ਗੁਰੂ ਦੇ ਸ਼ਬਦ ਦੀ ਚੋਟ ਦੇ ਨਾਲ ਸਮਝਦਾ। ਜਦੋਂ ਮਨ ਨੂੰ ਪਤਾ ਲੱਗਦਾ ਹੈ ਨਾ, ਮਹਾਰਾਜ ਵਚਨ ਕਰਦੇ ਨੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹੋ ਮਾਨ ਲੈ ਮੇਰੋ। ਸੰਪਤ ਧਨ ਰਾਜ ਸਿਉ ਅਤ ਨੇਹੁ ਲਗਾਇਓ। ਜਿੱਥੇ ਮਹਾਰਾਜ ਨੇ ਬਚਨ ਕੀਤੇ ਨੇ ਕਿ ਐ ਮਨਾ ਤੂੰ ਪਰਮਾਤਮਾ ਦੇ ਗੁਣ ਗਾ। ਗੁਰੂ ਸਾਨੂੰ ਸ਼ਬਦ ਦੀ ਚੋਟ ਮਾਰ ਕੇ ਸਮਝਾਉਂਦੇ ਨੇ। ਸਾਧ ਸੰਗਤ ਵਿੱਚ ਵੱਖ-ਵੱਖ ਪ੍ਰਮਾਣ ਦਿੱਤੇ ਜਾਂਦੇ ਨੇ, ਸਾਖੀਆਂ ਸੁਣਾਈਆਂ ਜਾਂਦੀਆਂ ਨੇ। ਮਨੁੱਖ ਧਨ ਨੂੰ ਜੋੜਨ ਵਾਸਤੇ ਕਿੰਨੇ ਯਤਨ ਕਰਦਾ ਹੈ, ਪਰ ਮਹਾਰਾਜ ਬਚਨ ਕਰਦੇ, ਨਾ ਕੋ ਲੈ ਆਇਓ ਇਹੋ ਧਨ, ਨਾ ਕੋ ਲੈ ਜਾਤ, ਰਾਵਣ ਊਦੇ ਅਧਿਕ ਛਤਰਪਤ ਖਿਨ ਮਹਿ ਗਏ ਬਲਾਤ। ਕਿੰਨਾ ਸਮਝਾਇਆ ਵੀ ਵੇਖ, ਨਾ ਕੋਈ ਧਨ ਲੈ ਕੇ ਆਇਆ ਦੁਨੀਆ ਵਿੱਚ ਤੇ ਨਾ ਹੀ ਕਿਸੇ ਨੇ ਲੈ ਕੇ ਜਾਣਾ। ਧਨ ਇੱਥੇ ਹੀ ਮਿਲਿਆ ਤੇ ਇੱਥੇ ਹੀ ਪਿਆ ਰਹਿ ਜਾਣਾ। ਜਿਹੜਾ ਮਨੁੱਖ ਧਨ ਨੂੰ ਸੱਚ ਸਮਝਦਾ ਹੈ, ਸੰਤ ਸੰਗਤ ਵਿੱਚ ਆ ਕੇ ਉਹਨੂੰ ਸਮਝ ਪੈਂਦੀ ਹੈ ਵੀ ਅਸਲ ਧਨ ਕਿਹੜਾ ਹੈ। ਇਹ ਧਨ ਜਿਹੜਾ ਸਾਧ ਸੰਗਤ ਵਿੱਚ ਪ੍ਰਾਪਤ ਹੁੰਦਾ ਹੈ, ਨਾਮ ਰੂਪ ਧਨ, ਉਹ ਅਸਲ ਹੈ। ਸਤਿਗੁਰੂ ਅਮਰਦਾਸ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ ਸੀ, ਮਹਾਰਾਜ ਜੀ ਅਸਲ ਧਨ ਕਿਹੜਾ ਹੈ?
ਸੱਚਾ ਧਨ ਕਿਹੜਾ ਹੈ, ਕੱਚਾ ਕਿਹੜਾ ਹੈ? ਮਹਾਰਾਜ ਬਚਨ ਕੀਤੇ, ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤੀ ਪਾਏ, ਗੁਰੂ ਦੀ ਮੱਤ ਦੇ ਨਾਲ ਸੱਚਾ ਧਨ ਨਾਮ ਰੂਪ ਧਨ ਪ੍ਰਾਪਤ ਹੁੰਦਾ, ਜਿਹੜਾ ਸਾਡੇ ਮਨ ਦੇ ਨਾਲ ਅੱਗੇ ਪਰਲੋਕ ਵਿੱਚ ਵੀ ਨਿਭਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਗੁਰਮੁਖ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਹਨਾਂ ਨੂੰ ਸਾਰੇ ਤਰ੍ਹਾਂ ਦੇ ਜਪ, ਉਹਨਾਂ ਦੇ ਸਾਰੇ ਤਰ੍ਹਾਂ ਦੇ ਤਪ ਹੋ ਜਾਂਦੇ ਨੇ ਔਰ 16 ਤਰ੍ਹਾਂ ਦੀਆਂ ਪੂਜਾ ਮੰਨੀਆਂ ਨੇ, ਇਹ ਸਾਰੀਆਂ ਪੂਜਾ ਵੀ ਉਹਨਾਂ ਦੀਆਂ ਹੋ ਜਾਂਦੀਆਂ ਹਨ। ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪਰਮਾਤਮਾ ਦੇ ਸਿਮਰਨ ਕਰਕੇ ਮਨ ਦੇ ਅੰਦਰੋਂ ਜਿਹੜੀ ਦ્વੈਤ ਹੈ ਉਹ ਮਿਟ ਜਾਂਦੀ ਹੈ। ਜਿਹੜਾ ਦੂਜੇ ਦੇ ਨਾਲ ਧਿਆਨ ਜੁੜਦਾ ਹੈ, ਮਨ ਦੂਜੇ ਨੂੰ ਵੇਖਦਾ ਹੈ ਨਾ, ਇੱਕ ਪਰਮਾਤਮਾ ਨੂੰ ਛੱਡ ਕੇ ਜਿਹੜਾ ਦੂਜੇ ਨੂੰ ਸੱਚ ਸਮਝਣਾ, ਦੂਜੇ ਦੇ ਲੁਭਾਏਮਾਨ ਹੋਣਾ, ਦੂਜੇ ਦੀ ਇੱਛਾ ਕਰਨੀ ਹੈ, ਇਹ ਖਤਮ ਹੋ ਜਾਂਦੀ ਹੈ ਪਰਮਾਤਮਾ ਦੇ ਸਿਮਰਨ ਕਰਕੇ। ਦੇਖੋ ਸਾਧ ਸੰਗਤ, ਜਿਹਦੇ ਅੰਦਰ ਪਰਮਾਤਮਾ ਦੇ ਸਿਮਰਨ ਕਰਕੇ ਪ੍ਰਭੂ ਦਾ ਪ੍ਰੇਮ ਪ੍ਰਾਪਤ ਹੋ ਜਾਂਦਾ ਹੈ ਨਾ, ਉਹਦਾ ਮਨ ਸੁਤੇ ਹੀ ਵਿਰਾਗੀ ਵੀ ਹੋ ਜਾਂਦਾ ਹੈ, ਉਹਦਾ ਮਨ ਸੁਤੇ ਹੀ ਸੰਸਾਰ ਤੋਂ ਤਿਆਗੀ ਵੀ ਹੋ ਜਾਂਦਾ ਹੈ। ਜਿਵੇਂ ਇੱਕ ਬੱਚਾ ਹੁੰਦਾ ਹੈ ਨਾ, ਅਸੀਂ ਦੇਖਦੇ ਹਾਂ ਛੋਟਾ ਜਿਹਾ ਬੱਚਾ, ਜਦੋਂ ਉਹਨੂੰ ਭੁੱਖ ਲੱਗਦੀ ਹੈ ਉਹ ਰੋਂਦਾ ਹੈ, ਉਹਨੂੰ ਆਪਣੇ ਮਾਂ ਦੇ ਦੁੱਧ ਦੀ ਜ਼ਰੂਰਤ ਹੁੰਦੀ ਹੈ, ਉਹ ਬੱਚਾ ਰੋਂਦਾ ਹੈ। ਕੋਈ ਮਨੁੱਖ ਉਹਦੇ ਸਾਹਮਣੇ ਹਜ਼ਾਰਾਂ ਖਿਡੌਣੇ ਲਿਆ ਕੇ ਰੱਖ ਦੇ, ਖੇਡਾਂ ਰੱਖ ਦੇ, ਉਹਨੂੰ ਪਰਚਾਉਣ ਦੀ ਕੋਸ਼ਿਸ਼ ਕਰੇ, ਪਰ ਬੱਚਾ ਪਰਚੇਗਾ ਨਹੀਂ, ਕਿਉਂਕਿ ਉਹਦਾ ਦੁੱਧ ਦੇ ਨਾਲ ਪ੍ਰੇਮ ਹੈ। ਇੱਥੇ ਮਹਾਰਾਜ ਬਚਨ ਕੀਤਾ ਨਾ, ਪਹਿਲੇ ਪਿਆਰ ਲੱਗਾ ਥਨ ਦੁੱਧ। ਬੱਚੇ ਦਾ ਦੁੱਧ ਦੇ ਨਾਲ ਪ੍ਰੇਮ ਹੁੰਦਾ ਹੈ, ਨਾ ਉਹਨੂੰ ਮਾਤਾ ਪਿਤਾ ਦੀ ਸੋਝੀ ਹੈ, ਨਾ ਉਹਨੂੰ ਕਿਸੇ ਭੈਣ ਭਾਈ ਦੀ ਸੋਝੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਹਦੇ ਅੰਦਰ ਪਰਮਾਤਮਾ ਦਾ ਪ੍ਰੇਮ ਪੈਦਾ ਹੋ ਜਾਂਦਾ ਹੈ, ਉਹਦੇ ਅੰਦਰ ਸਹਿਜੇ ਹੀ ਸੰਸਾਰ ਤੋਂ ਤਿਆਗ ਵੀ ਪੈਦਾ ਹੋ ਜਾਵੇਗਾ, ਉਹ ਸਹਿਜੇ ਹੀ ਸੰਸਾਰ ਤੋਂ ਵਿਰਾਗੀ ਬਣ ਜਾਵੇਗਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪਰਮਾਤਮਾ ਦੇ ਸਿਮਰਨ ਕਰਕੇ ਮਨ ਵਿੱਚੋਂ ਦੂਜਾ ਭਾਵ ਜਿਹੜਾ ਸੰਸਾਰ ਦਾ ਪ੍ਰੇਮ ਹੈ ਖਤਮ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪਰਮਾਤਮਾ ਦੇ ਸਿਮਰਨ ਕਰਕੇ ਸਾਰੇ ਤੀਰਥਾਂ ਦਾ ਇਸ਼ਨਾਨ ਵੀ ਹੋ ਜਾਂਦਾ। ਇੱਥੇ ਮਹਾਰਾਜ ਬਚਨ ਕੀਤੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਉਹ ਗੁਰਮੁਖ ਸਾਰੇ ਤੀਰਥਾਂ ਦੇ ਇਸ਼ਨਾਨੀ ਹੋ ਜਾਂਦੇ ਨੇ। ਜਿਵੇਂ ਪੂਰਬ ਰਾਜਾ ਹੋਇਆ ਸਾਧ ਸੰਗਤ, ਕਿਸੇ ਰਿਖੀ ਨੇ ਇਸ ਨੂੰ ਕਿਹਾ ਕਿ ਰਾਜਾ ਤੂੰ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰ, ਇਹ ਬੜਾ ਸਿਮਰਨ ਕਰਿਆ ਕਰਦਾ ਸੀ। ਤਾਂ ਉਸ ਸਮੇਂ ਦੂਸਰੇ ਦਿਨ ਜਦੋਂ ਸਾਧ ਸੰਗਤ ਇਹ ਸਿਮਰਨ ਕਰਨ ਲੱਗਿਆ ਨਾ, ਤੇ ਜਿਹੜੇ ਤੀਰਥ ਸਨ ਆਪੇ ਹੀ ਇਹਦੇ ਕੋਲ ਆ ਗਏ। ਇਸ ਨੂੰ ਆਵਾਜ਼ ਆਈ, ਰਾਜਨ ਤੈਨੂੰ ਤੀਰਥਾਂ ਤੇ ਜਾਣ ਦੀ ਜ਼ਰੂਰਤ ਨਹੀਂ, ਤੀਰਥ ਤੇਰੇ ਕੋਲ ਚੱਲ ਕੇ ਆਉਣਗੇ। ਸੁਣਿਆ 8-60 ਤੀਰਥ ਕਾ ਇਸ਼ਨਾਨ, ਜਿੱਥੇ ਸਤਿਗੁਰੂ ਮਹਾਰਾਜ ਨੇ ਸੁਣਿਆ 8-60 ਕਾ ਇਸ਼ਨਾਨ, 8-60 ਕਹਿੰਦੇ 68 ਤੀਰਥਾਂ ਦਾ ਇਸ਼ਨਾਨ। ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਸੁਣਦੇ ਉਹਨਾਂ ਦਾ ਇਸ਼ਨਾਨ ਵੀ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਜਿਹੜੇ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਦੀ ਪ੍ਰਮਾਤਮਾ ਦੀ ਦਰਗਾਹ ਵਿੱਚ ਮੰਨੀ ਜਾਂਦੀ ਹੈ। ਇੱਥੇ ਸੰਸਾਰ ਵਿੱਚ ਵੀ ਮੰਨੀ ਜਾਂਦੀ ਹੈ। ਭਗਤਾ ਕਾ ਬੋਲਿਆ ਹੋਵੈ ਪ੍ਰਵਾਨ, ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਤੇ। ਜਿੱਥੇ ਮਹਾਰਾਜ ਵਾਰ-ਵਾਰ ਸਾਨੂੰ ਦੱਸਿਆ ਨਾ, ਜਿਹੜੇ ਭਗਤ ਮੁਖੋਂ ਕਹਿੰਦੇ ਨੇ ਉਹ ਵਚਨ ਪੂਰਾ ਹੋ ਜਾਂਦਾ ਹੈ। ਜਿਵੇਂ ਸਾਧ ਸੰਗਤ ਜਿਹੜਾ ਜਨਕ ਰਾਜਾ ਸੀ, ਉਹਨੇ ਭਾਈ ਗੁਰਦਾਸ ਜੀ ਕਹਿੰਦੇ 18 ਕੁੰਭੀ ਨਰਕ ਹੋਏ ਨੇ, ਉਹ ਖਾਲੀ ਕਰਾ ਦਿੱਤੇ ਸਨ ਸਿਮਰਨ ਕਰਕੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਦੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਮੰਨੀ ਜਾਂਦੀ ਹੈ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਵਾਸਤੇ ਜੋ ਕੁਝ ਵੀ ਹੋ ਰਿਹਾ, ਜੋ ਕੁਝ ਕੱਲ੍ਹ ਹੋਇਆ ਅੱਜ ਹੋਵੇਗਾ, ਉਹ ਭਲਾ ਹੀ ਹੈ। ਉਹ ਕਹਿੰਦੇ ਭਲਾ ਹੀ ਹੋ ਰਿਹਾ, ਸਭ ਕੁਝ ਚੰਗਾ ਹੀ ਹੋ ਰਿਹਾ, ਪਰਮਾਤਮਾ ਦੇ ਹੁਕਮ ਵਿੱਚ ਸਭ ਕੁਝ ਹੋ ਰਿਹਾ ਹੈ। ਪ੍ਰਭ ਕੈ ਸਿਮਰਨ ਸੁਫਲ ਫਲਾ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਨਾਮ ਜਪਦੇ ਹਨ, ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਨਾਂ ਨੂੰ ਸੁਫਲ ਫਲਾ, ਸਹਿਤ ਗਣ, ਸਹਿਤ ਗਿਆਨ ਦੇ ਫਲ ਪ੍ਰਾਪਤ ਹੋ ਜਾਂਦੇ, ਆਪਣੇ ਸਰੂਪ ਦਾ ਗਿਆਨ ਮਿਲ ਜਾਣਾ। ਦੇਖੋ ਸਾਨੂੰ ਆਪਣੇ ਸਰੀਰ ਦਾ ਗਿਆਨ ਤਾਂ ਹੈ ਨਾ, ਮੈਂ ਕਹਾਂਗਾ ਮੇਰੀ ਇੰਨੀ ਉਮਰ ਹੈ, ਮੇਰੇ ਇਹ ਮਾਤਾ ਪਿਤਾ ਨੇ, ਮੇਰਾ ਘਰ ਉੱਥੇ ਹੈ, ਮੈਂ ਅੱਜ ਉੱਥੋਂ ਆਇਆ ਤੇ ਇੱਥੇ ਗਿਆ, ਇਹ ਸਭ ਕੁਝ ਸਾਨੂੰ ਗਿਆਨ ਹੈ, ਪਰ ਸਾਨੂੰ ਆਪਣੀ ਆਤਮਾ ਦਾ ਕੋਈ ਗਿਆਨ ਨਹੀਂ। ਮਹਾਰਾਜ ਬਚਨ ਕਰਦੇ ਕਿੱਥੋਂ ਉਪਜੈ ਕਹਿ ਰਹਿ ਕਹਿ ਮਾਹਿ ਸਮਾਵੈ। ਸਰੀਰ ਤਾਂ ਪਤਾ ਹੈ ਵੀ ਕਿੱਥੇ ਪੈਦਾ ਹੋਇਆ, ਪਰ ਮਨ ਕਿੱਥੋਂ ਪੈਦਾ ਹੋਇਆ, ਮਨ ਕਿੱਥੋਂ ਆਇਆ ਹੈ, ਆਤਮਾ ਕਿੱਥੋਂ ਆਈ ਹੈ, ਕਿਹੜੇ ਦੇਸ਼ ਤੋਂ ਆਈ ਹੈ, ਮਨ ਕਿਹੜੇ ਦੇਸ਼ ਤੋਂ ਆਇਆ, ਮਨ ਦਾ ਆਪਣਾ ਘਰ ਕੀ ਹੈ, ਮਨ ਕਿੱਥੇ ਰਹਿ ਰਿਹਾ ਹੈ, ਸਰੀਰ ਵਿੱਚ ਕਿੱਥੇ ਰਹਿ ਰਿਹਾ ਮਨ। ਤਾਂ ਮਹਾਰਾਜ ਨੇ ਬਚਨ ਕੀਤੇ ਭਾਈ ਜਿਹੜਾ ਇਹ ਗਿਆਨ ਹੈ ਨਾ ਉਹ ਵੀ ਗੁਰੂ ਕੋਲੋਂ ਪ੍ਰਾਪਤ ਹੋ ਜਾਂਦਾ। ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਨੂੰ ਫਿਰ ਧਰਮ ਅਰਥ ਕਾਮ ਮੋਖ ਚਾਰ ਪਦਾਰਥ ਪ੍ਰਾਪਤ ਹੋ ਜਾਂਦੇ ਨੇ, ਚਾਰੇ ਪਦਾਰਥਾਂ ਦਾ ਗਿਆਨ ਮਿਲ ਜਾਂਦਾ ਹੈ, ਪਦਾਰਥ ਦਾ ਗਿਆਨ ਮਿਲ ਜਾਂਦਾ ਹੈ, ਸਰੀਰ ਦਾ ਗਿਆਨ ਮਿਲ ਜਾਂਦਾ ਹੈ ਵੀ ਸਰੀਰ ਸੱਚ ਨਹੀਂ ਹੈ, ਇੱਕ ਪਰਮਾਤਮਾ ਸੱਚ ਹੈ। ਜਿਹੜੇ ਪਦਾਰਥ ਨੇ ਉਹ ਵੀ ਸੱਚ ਨਹੀਂ, ਉਹ ਸਾਡੀਆਂ ਲੋੜਾਂ ਨੇ, ਉਹਨਾਂ ਨੂੰ ਸਾਰਾ ਗਿਆਨ ਪ੍ਰਾਪਤ ਹੋ ਜਾਂਦਾ, ਫਿਰ ਉਹਨਾਂ ਵਿੱਚ ਨਹੀਂ ਫਸਦੇ, ਫਿਰ ਉਹ ਪਰਮਾਤਮਾ ਨਾਲ ਹਰ ਸਮੇਂ ਜੁੜੇ ਰਹਿੰਦੇ ਹਨ। ਸੇ ਸਿਮਰਹਿ ਜਿਨ ਆਪ ਸਿਮਰਾਏ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਨੂੰ ਸਿਮਰਦੇ ਉਹੀ ਨੇ ਜਿਨ੍ਹਾਂ ਤੋਂ ਆਪ ਵਾਹਿਗੁਰੂ ਕਿਰਪਾ ਕਰਕੇ ਸਿਮਰਨ ਕਰਾ ਦਿੰਦਾ। ਇੱਥੇ ਅਸੀਂ ਇਹ ਨਹੀਂ ਕਹਿਣਾ ਵੀ ਪਰਮਾਤਮਾ ਆਪ ਸਿਮਰਨ ਕਰਾਵੇਗਾ ਤੇ ਤਾਂ ਕਰਾਂ। ਨਹੀਂ ਸਾਧ ਸੰਗਤ, ਸਾਨੂੰ ਪਰਮਾਤਮਾ ਨੇ ਇਹ ਜੀਵਨ ਦਿੱਤਾ ਹੀ ਸਿਮਰਨ ਕਰਨ ਵਾਸਤੇ ਹੈ। ਪਰ ਜਿਹੜੇ ਗੁਰਮੁਖ ਸਿਮਰਨ ਕਰਦੇ ਨੇ ਉਹ ਹੰਕਾਰ ਤੋਂ ਰਹਿਤ ਹੋ ਜਾਂਦੇ। ਜੇ ਬੰਦਾ ਕਹੇ ਨਾ ਵੀ ਮੈਂ ਆਹ ਕੰਮ ਕੀਤਾ, ਮੈਂ ਆਪਣੇ ਜ਼ੋਰ ਨਾਲ ਇਹ ਕੰਮ ਕਰਦਾ, ਹੰਕਾਰ ਆ ਗਿਆ ਨਾ। ਜੇ ਸਿਮਰਨ ਵਾਲਾ ਕਹੇਗਾ ਵੀ ਮੈਂ ਸਿਮਰਨ ਕਰਦਾ, ਮੈਂ ਇੰਨੇ ਘੰਟੇ ਚੌਕੜਾ ਮਾਰਦਾ, ਮੈਂ ਇੰਨਾ ਸਿਮਰਨ ਕਰਦਾ, ਮੇਰੇ ਕੋਲ ਇੰਨਾ ਗਿਆਨ ਹੈ, ਇਹ ਵੀ ਹੰਕਾਰ ਹੋ ਗਿਆ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਦੇ ਭਗਤ ਕਹਿੰਦੇ ਨੇ, ਹੇ ਪਰਮਾਤਮਾ, ਤੈਨੂੰ ਉਹੀ ਸਿਮਰਦੇ ਨੇ ਜਿਨ੍ਹਾਂ ਨੂੰ ਤੂੰ ਆਪ ਸਿਮਰਨ ਕਰਾਉਂਦਾ ਹੈ। ਨਾਨਕ ਤਾ ਕੈ ਲਾਗੋ ਪਾਏ। ਸਤਿਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ, ਭਾਈ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਅਸੀਂ ਉਹਨਾਂ ਦੇ ਚਰਨੀ ਲੱਗਦੇ ਹਾਂ। ਤੁਸੀਂ ਵੀ ਉਹਨਾਂ ਦੇ ਚਰਨੀ ਲੱਗੋ ਜਿਹੜੇ ਪਰਮਾਤਮਾ ਦੀ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਕਿਉਂਕਿ ਉਹ ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਸ ਪਰਮਾਤਮਾ ਦੇ ਪਿਆਰੇ ਦੀ ਸੰਗਤ ਕਰੀਏ ਜਿਹੜਾ ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਉਸ ਦੀ ਸੰਗਤ ਵਿੱਚੋਂ ਆਪਣੇ ਵੀ ਜੀਵਨ ਦਾ ਭਲਾ ਹੋ ਜਾਂਦਾ ਹੈ। ਇਹ ਸਤਿਗੁਰੂ ਜੀ ਨੇ ਪਹਿਲੀ ਅਸ਼ਟਪਦੀ ਵਿੱਚ ਤੀਜੇ ਪਦੇ ਅੰਦਰ ਸਾਨੂੰ ਉਪਦੇਸ਼ ਬਖਸ਼ਿਆ ਹੈ। ਜੀਵਨ ਅੰਦਰ ਧਾਰਨ ਕਰੀਏ। ਸਾਧ ਸੰਗਤ, ਜੋ ਕਥਾ ਦਾ ਸਮਾਂ ਹੈ ਉਹ ਹੁਣ 7:15 ਤੋਂ 7:45 ਤੱਕ ਤਕਰੀਬਨ ਕੀਤਾ ਗਿਆ ਹੈ। ਸੋ ਆਪ ਜੀ ਨੇ ਇਸੇ ਤਰ੍ਹਾਂ ਹੀ ਜੋ ਸਵੇਰੇ ਅਤੇ ਸ਼ਾਮ ਦੇ ਦੀਵਾਨ ਵਿੱਚ ਹਾਜ਼ਰੀ ਭਰਨੀ, ਕਥਾ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਅੱਗੇ ਵਾਸਤੇ ਸਮੱਤ ਬਖਸ਼ਣੀ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਵਾਹਿਗੁਰੂ ਜੀ।